ਕਾਟਰ ਦਿਖਾਉਣੇ ਆ ਬਾਈ ਜੀ ਤੁਹਾਨੂੰ।
ਰੱਸੀ ਦਿਖਾਈ ਬਾਈ ਬਣ ਕੇ।
ਆਹ ਪਾਈਪਾਂ ਬੰਨੀਆਂ ਰਬੜ ਦੀਆਂ, ਪਲਾਸਟਿਕ ਵਾਲੀਆਂ, ਤੇ ਕਾਟਰ ਦੇਖਿਓ ਸੜਕ ਸਾਫ਼ ਕਰਦੇ ਆ।
ਇਹ ਤਾਂ ਉਹ ਆ ਯਾਰ ਜਿਹੜੀ ਨਹੀਂ ਉੱਪਰ ਤੇ ਬੰਨ੍ਹਦੇ ਹੁੰਦੇ ਆ, ਕੁਰਸੀ ਬੁਣਦੇ ਹੁੰਦੇ ਆ ਨਾ, ਕੁਰਸੀਆਂ ਵਾਲੀ ਪਹਿਲਾਂ ਹੁੰਦੀ ਸੀ।
ਨਾ ਨਾ ਨਾ, ਉਹ
ਜਿਹੜੀ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਬਣੀ ਆ ਨਾ, ਉਹ ਸਾਈਡਾਂ ਤੋਂ ਸਾਫ਼ ਕਰੀ ਜਾਂਦੇ ਆ।
ਪਹਿਲਾਂ ਕੁਰਸੀਆਂ ਵੀ ਨਹੀਂ ਹੁੰਦੀ ਸੀ।
ਨਹੀਂ, ਉਹ ਰੱਸੀ ਨਹੀਂ।
ਦੇਖੋ ਕਿਵੇਂ ਕੱਟਦੀ ਹੈ ਕੱਖਾਂ ਨੂੰ, ਇਹ ਐ ਪੂਰੀ ਸਫਾਈ ਹੋਈ ਜਾਂਦੀ ਹੈ। ਤੇ ਸਾਡੇ ਮੇਨ ਰੋਡ ਤੇ, ਜਿਹੜੇ ਮੇਨ ਰੋਡ ਆ ਨਾ, ਉੱਥੇ ਐਕਸੀਡੈਂਟ ਕਿਉਂ ਹੁੰਦੇ, ਇਹੀ ਕਾਰਨ ਆ ਸਾਰੇ। ਕਿਉਂ ਉੱਥੇ ਜਿਹੜੇ ਮੋਟਰਸਾਈਕਲ ਨੂੰ ਤੇ ਸਾਈਕਲਾਂ ਨੂੰ ਲੰਘਣ ਵਾਲੇ ਰਸਤੇ ਹੁੰਦੇ ਆ, ਪੱਟੀ ਲੱਗੀ ਹੁੰਦੀ ਚਿੱਟੀ, ਉਹ ਸਾਰੀ ਰੁਕੀ ਪਈ ਹੈ। ਕੋਈ ਕਿਸੇ ਨੂੰ ਪਤਾ ਨਹੀਂ, ਕੋਈ ਪ੍ਰਸ਼ਾਸਨ ਨੂੰ ਪਤਾ ਨਹੀਂ, ਕੋਈ ਸੜਕ ਵਾਲੇ ਮਹਿਕਮੇ ਵਾਲਿਆਂ ਨੂੰ ਨਹੀਂ ਪਤਾ, ਕਾਸੇ ਨੂੰ ਕੁਛ ਨਹੀਂ ਪਤਾ। ਜਿੰਨੇ ਰਸਤੇ ਮੇਨ ਰੋਡ 'ਤੇ ਚੜ੍ਹਦੇ ਆ ਸੜਕਾਂ 'ਤੇ, ਉਹ ਸਾਰੇ ਬੰਦ ਹੈ, ਦਿਖਦਾ ਹੈ ਨਹੀਂ ਅਗਲੇ ਨੂੰ। ਜੋ ਮਸ਼ੀਨਰੀ ਗਾਹਾਂ ਮੇਨ ਰੋਡ 'ਤੇ ਚੜ੍ਹਾਉਂਦਾ ਤਾਂ ਮੂਹਰੇ ਦੋਨੇ ਪਾਸੇ ਕੱਖ ਖੜ੍ਹੇ ਹੁੰਦੇ ਆ, ਸਿਰ ਸਿਰ ਤੋਂ ਕੱਖ ਟੱਪੇ ਪਏ ਆ ਤੇ ਐਕਸੀਡੈਂਟ ਹੋਈ ਜਾਂਦੇ ਆ। ਆਹ ਦੇਖੋ ਕਿਵੇਂ ਚੱਲਦਾ ਵਧੀਆ ਤੇ ਸਾਰੀ ਸਾਫ਼ ਸਫਾਈ ਕਰਦਾ ਜਾਂਦਾ, ਨਾਲੇ ਸਾਈਡ ਦੇਣ ਨੂੰ ਰਸਤਾ ਸਾਫ਼ ਹੋ ਜਾਂਦਾ। ਆਹ ਦੇਖ,
ਟੋਕਾ ਵੀ ਚੜਦਾ ਤੇ
ਅੱਛਾ ਟੋਕਾ ਵੀ ਚੜ੍ਹਦਾ
ਬਾਈ ਕਹਿੰਦੇ ਯਾਰ,
ਕੱਖ ਜੇ ਚੱਕਦੇ ਬਾਈ ਮਣ ਕੇ ਮੂਹਰੇ ਯਾਰ, ਉਹ ਖੜੇ ਹੋ, ਆਪ ਨੂੰ ਚੱਕਣੇ ਪੈਂਦੇ ਆ ਗੋਡਾ ਹੋ ਕੇ।
ਤੇ ਫਿਰ ਯਾਰ ਆਪ ਨੂੰ ਚੱਕਣੇ ਪੈਣਗੇ ਯਾਰ, ਤਾਂ ਤੂੰ ਕੀ ਯਾਰ ਲੈਣ ਸਕਦੇ ਫਿਰ
ਮੈਂ ਦੇ ਨਾ ਟੋਕਾ ਚੜ੍ਹਦਾ ਤੇ ਬਾਈ ਕਹਿੰਦਾ ਟੋਕਾ ਵੀ ਚੜ੍ਹ ਜਾਂਦਾ ਤੇ ਟੋਕੇ ਦੀ ਲੋੜ ਹੀ ਨਹੀਂ ਪਰ ਹੈਗੀ ਹੈ।
ਬਾਈ ਕਹਿੰਦੇ।
ਆਹ ਮੇਨ ਰੋਡ ਆ ਗਿਆ, ਇਹ ਜਾਂਦਾ ਰਾਮੇ ਤੋਂ ਤਲਵੰਡੀ ਮੌੜ ਰਾਮਪੁਰੇ ਨੂੰ ਰੋਡ ਹੈ ਇਹ। ਤੇ ਆਹ ਚਿੱਟੀ ਪੱਟੀ ਵਾਲਾ ਰਸਤਾ ਦੇਖੋ ਸਾਰਾ ਰੁਕਿਆ ਪਿਆ ਨਾ, ਇਹ ਬੰਦ ਆ ਜਮਾਂ। ਇੱਥੇ ਕਿੱਥੇ ਐਕਸੀਡੈਂਟ ਹੀ ਹੋਣਗੇ ਜੇ ਵਿਚਾਲੇ ਕਰੂ ਅਗਲਾ, ਮਸ਼ੀਨਰੀ ਮਗਰੋਂ ਆਉਂਦੀ ਹੁੰਦੀ ਹੈ। ਆ ਇੱਧਰੋਂ ਦੇਖ ਲਓ, ਆਹ ਗਰਿੱਲਾਂ ਲਾਂਗਾ ਜਿੱਥੇ ਆਹ ਦਿਖਾਈ ਜਾਂਦਾ ਤੁਹਾਨੂੰ ਮੈਂ ਉੱਪਰ ਦੇਖੋ, ਇਹ ਰੋਡ ਹੈ, ਇਹ ਟੂਲ ਪਲਾਜੇ ਵਾਲਾ ਰੋਡ ਹੈ। ਜਦੋਂ ਆਪਾਂ ਨਾ ਲੰਘ ਜਾਈਏ ਇੱਧਰੋਂ ਤਲਵੰਡੀ ਸਾਬੋ ਤੋਂ, ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਪੰਜਵਾਂ ਤਖਤ ਹੈ, ਗਾਹਾਂ ਟੂਲ ਪਲਾਜ਼ਾ। ਗਾਹਾਂ ਪਰਚੀ ਕਟਾ ਲਓ ਟੂਲ ਪਲਾਜੇ 'ਤੇ, ਸੜਕਾਂ ਦੀ ਸਫਾਈ ਹੋਵੇ ਨਾ ਹੋਵੇ, ਲੁੱਟ ਖੋਹ ਚੱਲਦੀ ਹੈ, ਕਿਵੇਂ ਲੋਟ ਆਉਂਦਾ ਚੱਲੀ ਜਾਂਦਾ, ਤੇ ਸਾਰੀਆਂ ਸੜਕਾਂ ਬੰਦ ਆ ਜਮਾਂ।